ਸਤਿ ਸ਼੍ਰੀ ਅਕਾਲ ਜੀ। ਅਤੇ ਮੈਂ ਜੋ ਇਹ ਸ਼ੁਰੂਆਤ ਕੀਤੀ ਹੈ ਜੀ, ਅਤੇ ਮੈਂ ਜਦੋਂ ਤੋਂ ਸੋਚੀ ਸੰਭਾਲੀ ਹੈਗੀ, ਅਤੇ ਮੈਂ ਸੋਚਿਆ ਇਹ ਜਦੋਂ ਵੀ ਵਿਆਹ ਦੇ ਵਿਆਹ 'ਤੇ ਜਾਂਦਾ ਸੀਗਾ ਅਤੇ ਉਦੋਂ ਮੈਂ ਦੇਖਿਆ ਉੱਥੇ ਬਈ ਵੇਸਟੇਜ, ਫੂਡ ਦੀ ਵੇਸਟੇਜ ਬਹੁਤ ਹੋ ਰਹੀ ਹੈ ਅਨਾਜ ਦੀ। ਅਤੇ ਇਹ ਤੋਂ ਮੈਨੂੰ ਇਹੀ ਮੈਂ ਸੋਚਿਆ ਕਿ ਮੈਂ ਜੋ ਜਦੋਂ ਵੀ ਆਪਣਾ ਇਹ ਕਾਰਜ ਕਰਾਂਗਾ ਅਤੇ ਜੋ ਮੈਂ ਆਪਣੇ ਪੁਰਾਣੇ ਰੀਤੀ ਰਿਵਾਜ਼ਾਂ, ਪੁਰਾਣੇ ਕਲਚਰ ਨੂੰ ਆਬਾਦ ਰੱਖ ਕੇ, ਅਤੇ ਮੈਂ ਚਾਹੁੰਦਾ ਸੀਗਾ ਵੀ ਆਪਣੇ ਜੋ ਪੁਰਾਣੇ ਪਿਛੋਕੜ ਨੂੰ ਅੱਗੇ ਲਿਆ ਕੇ ਅਤੇ ਮੈਂ ਉਵੇਂ ਕਰਾਂਗਾ। ਅਤੇ ਜੋ ਆਪਣੇ ਅਨਾਜ ਦੀ ਵੇਸਟੇਜ ਹੋ ਰਹੀ ਹੈ ਬਹੁਤ ਜ਼ਿਆਦਾ, ਅਤੇ ਉਹਦੀ ਨਾ ਹੋਵੇ। ਜੋ ਜੋ ਪਲੇਟਾਂ ਵਿੱਚ ਮੈਂ ਦੇਖਿਆ ਐਵੇਂ ਹੀ ਜਾਂਦਾ ਸੀ ਪੁਰਾਣੇ ਜੋ ਪਹਿਲਾਂ ਵਿਆਹ ਦੇਖੇ ਮੈਂ, ਅਤੇ ਮੈਂ ਇਹੀ ਸੋਚਿਆ ਕਿ ਆਪਾਂ ਅਨਾਜ ਦੀ ਵੇਸਟੇਜ ਨਹੀਂ ਕਰਨੀ ਹੈਗੀ। ਅਤੇ ਇਹਦੇ ਨਾਲ ਭਾਅ ਜੀ ਉਹ ਵੀ ਹੋ ਗਿਆ ਕਿ ਆਪਣੇ ਜੋ ਭਾਈ ਹੈਗੇ ਆਪਣੇ ਸਾਰੇ, ਕੋਈ ਵੇਟਰ ਨਹੀਂ ਕੀਤਾ ਇਹਦੇ ਵਿੱਚ, ਕੋਈ ਕੁਝ ਨਹੀਂ ਹੈਗਾ। ਅਤੇ ਇਹਦੇ ਵਿੱਚ ਹੋ ਗਿਆ ਕਿ ਆਪਾਂ ਆਪਣੇ ਸਾਰੇ ਭਾਈਚਾਰੇ ਨਾਲ ਇਕੱਠੇ ਹੋ ਕੇ ਮਿਲ ਕੇ ਸਾਰਾ ਕਾਰਜ ਕੀਤਾ ਹੈਗਾ। ਇਹਦੇ ਵਿੱਚ ਮੈਂ ਇਹੀ ਤੁਹਾਨੂੰ ਆਪਣੀ ਅੱ- ਉਹ ਦੇਣਾ ਚਾਹੁੰਦਾ ਰਾਏ ਕਿ ਜੋ ਵੀ ਕਰੇ ਉਹ ਇੱਦਾਂ ਕਰਨਾ ਚਾਹੀਦਾ ਹੈਗਾ, ਅਤੇ ਜੋ ਆਪਣਾ ਪੁਰਾਣਾ ਰੀਤੀ ਰਿਵਾਜ, ਕਲਚਰ, ਜੋ ਆਪਣਾ ਪਿਛੋਕੜ ਹੈ, ਉਹ ਆਬਾਦ ਰਹੇ।
ਮੈਂ ਅੱਜ ਜੀ ਇੱਥੇ ਅਮ, ਇੱਕ ਪਰਿਵਾਰਕ, ਜਿਹਨੂੰ ਕਹਿੰਦੇ ਆ, ਦਵਿੰਦਰ ਹੁਣੀ ਮੇਰੇ ਛੋਟੇ ਭਰਾ ਸਮਾਨ ਨੇ। ਸੋ ਮੈਂ ਅੱਜ ਉਹਨਾਂ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਇੱਥੇ ਆਪਣੇ ਪਰਿਵਾਰ ਵੱਲੋਂ ਹਾਜ਼ਰੀ ਲਵਾਉਣ ਆਇਆ ਔਰ ਦੁਆ ਕਰਦਾ ਵਾਹਿਗੁਰੂ ਦੇ ਅੱਗੇ ਕਿ ਪਰਿਵਾਰ ਅ, ਚੜ੍ਹਦੀਆਂ ਕਲਾ ਚ ਰਵੇ, ਇਹ ਨਵੀਂ ਵਿਆਹੀ ਜੋੜੀ ਨੂੰ ਵੀ ਜਿਹੜੀਆਂ ਰੱਬ ਖੁਸ਼ੀਆਂ ਬਖਸ਼ੇ, ਤਰੱਕੀਆਂ ਬਖਸ਼ੇ। ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਇੱਥੇ ਜਾਣ ਕੇ ਕਿ ਵੀਰ ਦਵਿੰਦਰ ਔਰ ਪਰਿਵਾਰ ਦੇ ਮੈਂਬਰਾਂ ਨੇ ਜਿਹੜਾ ਇਹ ਵਿਆਹ ਹੈ ਪੁਰਾਣੀ ਰ- ਅ, ਜਿਹੜੀਆਂ ਰਿਵਾਇਜ਼ ਰਿਵਾਇਜ਼ ਹੈ, ਅ, ਰੀਤੀਆਂ, ਉਹਨਾਂ ਦੇ ਨਾਲ ਇਹ ਕਰਨਾ ਹੈ। ਸੋ ਮੇਰਾ ਇਹ ਮੰਨਣਾ ਹੈ ਜੀ ਕਿ ਅੱਜ ਜਿਸ ਹਿਸਾਬ ਨਾਲ ਪੰਜਾਬ ਚੱਲ ਰਿਹਾ, ਜਿਸ ਹਿਸਾਬ ਨਾਲ ਅ, ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ, ਤੇ ਇਹਨਾਂ ਬੱਚਿਆਂ ਨੂੰ ਅ, ਜਿਹੜਾ ਹੈਗਾ ਆਪਣੇ ਕਲਚਰ ਨਾਲ ਜੋੜਨਾ ਬੜਾ ਜ਼ਰੂਰੀ ਹੈ, ਧਰਮ ਨਾਲ ਜੋੜਨਾ ਬੜਾ ਜ਼ਰੂਰੀ ਹੈ। ਸੋ ਮੈਂ ਮੁਬਾਰਕ ਦਿੰਦਾ ਇਸ ਪਰਿਵਾਰ ਨੂੰ ਜਿਨ੍ਹਾਂ ਨੇ ਕਿ ਜਿੱਥੇ ਅੱਜ ਇੱਕੀ ਸਦੀ ਦੇ ਵਿੱਚ ਨੌਜਵਾਨਾਂ ਦੀ ਸੋਚ ਹੁੰਦੀ ਹੈ ਵੀ ਸਾਡਾ ਵਿਆਹ ਮਾਡਰਨ ਤਰੀਕੇ ਨਾਲ ਕੀਤਾ ਜਾਵੇ, ਉੱਥੇ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ, ਧਾਰਮਿਕ ਤਰੀਕੇ ਨਾਲ, ਸੋਸ਼ਲ ਤਰੀਕੇ ਨਾਲ ਔਰ ਕਲਚਰ ਨਾਲ ਜੁੜੇ ਤਰੀਕੇ ਨਾਲ ਕਰ ਰਹੇ ਨੇ। ਸੋ ਮੈਂ ਮੁਬਾਰਕ ਦਿੰਦਾ ਔਰ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਤੁਹਾਡੇ ਜ਼ਰੀਏ, ਤੁਹਾਡੇ ਸਰੋਤਿਆਂ ਨੂੰ ਵੀ ਬੇਨਤੀ ਕਰਦਾ ਵੀ ਆਓ ਰਲ ਕੇ ਅਸੀਂ ਆਪਣੇ ਕਲਚਰ ਨੂੰ ਜਿਹੜਾ ਹੋਰ ਪ੍ਰਫੁੱਲਿਤ ਕਰੀਏ।
ਅੱਜ ਦਵਿੰਦਰ ਕੁਮਾਰ ਸਾਡੇ ਫੌਜੀ ਆਰਮੀ ਦੇ ਜਵਾਨ, ਇਹਨਾਂ ਦੀ ਅੱਜ ਮੈਰਿਜ ਹੈ ਅਤੇ ਬਹੁਤ ਹੀ ਸਾਦੇ ਢੰਗ ਨਾਲ ਕੀਤੀ ਜਾ ਰਹੀ ਹੈ। ਜਿਵੇਂ ਕਿ ਵੀਹ ਤੀਹ ਸਾਲ ਪਹਿਲਾਂ ਪੁਰਾਣੇ ਰਿਵਾਜ, ਰੀਤੀ ਰਿਵਾਜ ਚੱਲਦੇ ਸੀ ਬੈਠ ਕੇ ਔਰ ਫਜ਼ੂਲ ਖਰਚੇ ਸੀ ਜਿਵੇਂ ਪਹਿਲੇ ਲੋਕ। ਹੁਣ ਅੱਜ ਕੱਲ੍ਹ ਨੌਜਵਾਨਾਂ ਨੂੰ ਇੱਕ ਸੇਧ ਦਿੱਤੀ ਜਾਂਦੀ ਹੈ, ਜਿਵੇਂ ਲੋਕ ਵਿਆਹਾਂ 'ਤੇ ਬਹੁਤ ਜ਼ਿਆਦਾ ਖਰਚ ਲੱਗ ਪਏ ਸੀ ਕਰਨ। ਅੱਜ ਇਹ ਦੇਖਣ ਨੂੰ ਇੱਕ ਮਿਸਾਲ ਹੈ ਕਿ ਆਉਣ ਵਾਲੇ ਸਾਡੇ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਦੇਖਣ ਨੂੰ ਮਿਲਦਾ, ਕੰਮ ਲੱਗੇ ਹੋਏ ਆ, ਬੈਠ ਕੇ ਸਾਰਿਆਂ ਦੀ ਆਓ ਭਗਤ ਹੋ ਰਹੀ ਹੈ, ਰਿਸ਼ਤੇਦਾਰਾਂ ਦੀ ਵਿੱਚ ਜੋ ਵੀ ਜਿੰਨੇ ਵੀ ਪਿੰਡ ਦੇ ਵਸਨੀਕ ਇੱਥੇ ਪਹੁੰਚੇ ਹੋਏ ਨੇ। ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ ਔਰ ਵਧਾਈ ਦੇ ਪਾਤਰ ਨੇ ਇਹ, ਜੋ ਇਹਨਾਂ ਨੇ ਪਹਿਲ ਕਦਮੀ ਕੀਤੀ ਹੈ ਔਰ ਫਜ਼ੂਲ ਖਰਚਿਆਂ ਨੂੰ ਰੋਕਿਆ ਹੈ।
ਕਰਦਾ ਸ਼ੁਰੂ। ਸਤਿ ਸਾਹਿਬ ਜੀ। ਇਹ ਬਹੁਤ ਹੀ ਅੱਜ ਦਾ ਸ਼ੁਭ ਦਿਹਾੜਾ ਸਾਡੇ ਪਰਿਵਾਰ ਦਾ ਤੇ ਜਿ- ਜਿਹੜਾ ਵਿਆਹ ਦਾ ਰਸਮ ਹੈ, ਇੱਥੇ ਅਸੀਂ ਸਭ ਇਕੱਠੇ ਹੋਏ ਹਾਂ। ਅਸੀਂ ਮਾਮਾ ਜੀ ਦੁੱਲਾ ਸਾਹਿਬ ਦੇ ਨਾਨਕਾ ਮੇਲ ਜੀ ਸਾਡਾ ਪਹੁੰਚਿਆ ਤੇ ਇਹ ਬਹੁਤ ਹੀ ਸੋਹਣੀ ਪਿਰਤ ਜਿਹੜੀ ਸਾਡੀ ਬਰਾਦਰੀ ਦੀ ਬਹੁਤ ਪੁਰਾਤਨ ਸਮੇਂ ਪਹਿਲਾਂ ਚੱਲਦੀ ਸੀ, ਉਹਨੂੰ ਨੇਪਰੇ ਚਾੜਿਆ। ਮੁੜ ਕੇ ਫਿਰ ਉਹ ਕਲਚਰ ਜਿਹੜਾ ਸਾਡਾ ਕਿਤੇ ਸਾਤੋਂ ਸ਼ਾਇਦ ਮਹਿਸੂਸ ਹੋਇਆ ਵੀ ਖੁੱਸ ਗਿਆ, ਤਾਂ ਅਸੀਂ ਉਹਦੇ ਨਾਲ ਹੌਲੀ ਹੌਲੀ ਇੱਕ ਜੁੜਨ ਦਾ, ਇੱਕ ਨਾਲ ਮੁੜ ਕੇ ਤੋਰਨ ਦਾ ਉਹਨੂੰ ਉਪਰਾਲਾ ਕੀਤਾ। ਸੋ ਪਰਮਾਤਮਾ ਦੀ ਕਿਰਪਾ ਨਾਲ ਇਹ ਸਾਡਾ ਜਿਹੜਾ ਉਪਰਾਲਾ ਹੈ ਤੇ ਸਾਡੀ ਬਰਾਦਰੀ ਨੂੰ ਵੀ ਸੁਨੇਹਾ ਹੈ ਕਿ ਅਸੀਂ ਮੁੜ ਕੇ ਆਪਣੇ ਆਪਣੇ ਜਿਹੜੇ ਸਾਡੇ ਵਿਰਸਾ ਹੈ, ਜਿਹਦੇ ਨਾਲ ਪਹਿਲਾਂ ਪੁਰਾਤਨ ਹੈ, ਜਿਹਦੇ ਨਾਲ ਅਸੀਂ ਪਹਿਲਾਂ ਤੇ ਚੱਲਦੇ ਆਏ ਹਾਂ, ਉਹਦੇ ਨਾਲ ਜੁੜੀਏ ਤੇ ਜੁੜ ਕੇ ਅੱਜ ਬੜਾ ਮਾਣ ਮਹਿਸੂਸ ਹੋਇਆ। ਅਸੀਂ ਆਪਣੇ ਬਚਪਨ 'ਚ ਇਹੋ ਜਿਹਾ ਜਿਹੜਾ ਵਿਆਹ ਸੀ, ਵਿਆਹ ਦੀਆਂ ਰਸਮਾਂ ਸੀ, ਉਹ ਦੇਖਿਆ ਬਹੁਤ ਵਿਆਹਾਂ 'ਚ ਇੱਦਾਂ ਅਸੀਂ ਗਏ ਹਾਂ, ਪਰ ਜਦੋਂ ਤੋਂ ਮਤਲਬ ਕਿ ਅਸੀਂ ਬਚਪਨ ਤੋਂ ਬਾਅਦ ਅਸੀਂ ਜਿਹੜਾ ਹੁਣ ਵਾਲਾ ਕਲਚਰ ਤਾਂ ਉਹਦੇ 'ਚ ਢਲ ਗਏ ਤੇ ਹੁਣ ਹੌਲੀ ਹੌਲੀ ਅਸੀਂ ਫਿਰ ਆਪਣੇ ਜੜ੍ਹਾਂ ਵੱਲ ਨੂੰ ਮੁੜ ਰਹੇ ਹਾਂ ਤੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ।
ਹਾਂਜੀ, ਅੱਜ ਇਹ ਸਾਡੇ ਗੁਰ ਭਾਈ ਦਵਿੰਦਰ ਦੀ ਸ਼ਾਦੀ ਹੈ। ਇਹਨਾਂ ਨੇ ਬਹੁਤ ਸੋਚ ਸਮਝ ਕੇ ਆਪਣੇ ਪੁਰਾਣੇ ਰੀਤੀ ਰਿਵਾਜ਼ਾਂ ਨੂੰ ਚੁਣਿਆ ਹੈ ਨੇ। ਅੱਜ ਦੀ ਇਸ ਕ ਭੜਕਸ਼ਾਹੀ ਵਿਆਹਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ, ਪਰ ਇਹਨੇ ਅੱਜ ਤੇ ਪੱਚੀ ਤੀਹ ਸਾਲ ਪਹਿਲਾਂ ਜਿੱਦਾਂ ਬੈਠ ਕੇ ਪ੍ਰੋਗਰਾਮ ਕੀਤੇ ਜਾਂਦੇ ਤੇ ਉਸ ਹਿਸਾਬ ਨਾਲ ਇਹਨੇ ਆਪਣਾ ਕੰਮ ਚਾਲੂ ਕੀਤਾ। ਬਹੁਤ ਵਧੀਆ ਗੱਲ ਹੈ, ਫਜ਼ੂਲ ਖਰਚੀ ਨੂੰ ਬੰਦ ਕੀਤਾ ਹੈ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਵੀ ਇੱਕ ਤਾਂ ਜਿਹੜੇ ਬੱਚੇ ਅਵਾਰਾਗਰਦ ਇੱਧਰ ਉੱਧਰ ਫਿਰਦੇ ਰਹਿੰਦੇ ਵਿਆਹਾਂ ਵਿੱਚ, ਉਹ ਸਾਰੇ ਕੰਮ ਲੱਗ ਗਏ, ਤੇ ਦੂਜਾ ਆਏ ਹਰੇਕ ਰਿਸ਼ਤੇਦਾਰ ਦੀ ਜਿਹੜੀ ਹੈ ਇੱਜ਼ਤ, ਉਹਨਾਂ ਨੂੰ ਬੈਠ ਕੇ ਚਾਹ ਪਾਣੀ ਪਿਲਾਉਣਾ ਤੇ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਬੱਚਿਆਂ ਨੂੰ ਮਿਲਿਆ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਇਹੋ ਜਿਹੇ ਹੋਣਹਾਰ ਬੱਚੇ, ਹੁਸ਼ਿਆਰ ਬੱਚੇ ਅਸੀਂ ਤਾਂ ਕਹਿੰਦੇ ਹਰ ਘਰ ਵਿੱਚ ਪੈਦਾ ਹੋਣ, ਤਾਂ ਕਿ ਇਹਨਾਂ ਫਜ਼ੂਲ ਖਰਚਿਆਂ ਨੂੰ ਬਹੁਤ ਘੱਟ ਕੀਤਾ ਜਾ ਸਕੇ।
ਸਤਿ ਸਾਹਿਬ ਜੀ। ਸਾਰੇ ਲੋਕਾਂ ਨੂੰ ਸਾਡੀ ਅਪੀਲ ਹੈ, ਬੇਨਤੀ ਵੀ ਹੈਗੀ ਹੈ ਵੀ ਇਹ ਜਿਹੜਾ ਪੁਰਾਣਾ ਸੱਭਿਆਚਾਰ ਹੈ, ਇਹਨੂੰ ਚਾਲੂ ਕੀਤਾ ਜਾਵੇ ਤੇ ਜਿੰਨਾ ਵੀ ਆਪਾਂ ਰਾਸ਼ਨ ਖੜਾ ਲਾਉਂਦੇ ਹਾਂ, ਦੇਖੋ ਕਿੰਨਾ ਖਰਾਬ ਹੁੰਦਾ ਹੈ, ਹੈਂ ਜੀ, ਕਿੰਨਾ ਗੰਦ ਪੈਂਦਾ ਹੈ। ਇਸ ਕਰਕੇ ਜੇ ਆਪਾਂ ਇੱਦਾਂ ਬਣਾਵਾਂਗੇ ਤਾਂ ਘਰ ਵਾਲਿਆਂ ਦਾ ਵੀ ਫਾਇਦਾ ਹੈ, ਰਾਸ਼ਨ ਘੱਟ ਲੱਗਦਾ, ਇੱਕ ਗੰਦ ਨਹੀਂ ਪੈਂਦਾ, ਇੱਕ ਸਾਨੂੰ ਕਿਆ ਸੁੱਚੀ ਚੀਜ਼ ਮਿਲਦੀ ਹੈ, ਠੀਕ ਹੈ ਨਾ? ਉਹਦੇ 'ਚ ਕਿਆ ਅੱਧੀ ਸਾਨੂੰ ਜੂਠ ਖਾਣੀ ਪੈਂਦੀ ਹੈ। ਇਸ ਕਰਕੇ ਮੇਰੇ ਵੀਰ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਇਸ ਚੀਜ਼ ਨੂੰ ਦੇਖੋ ਔਰ ਇਹਨੂੰ ਚਾਲੂ ਕਰੋ।
ਸਾਹਿਬ,
ਇਹ ਬਹੁਤ ਹੀ ਚਾਲੀ ਸਾਲ ਬਾਅਦ ਤੋਂ ਸਾਨੂੰ ਦੇਖਣ ਨੂੰ ਇਹ ਮੁੜ ਕੇ ਨਜ਼ਾਰਾ ਮਿਲਿਆ। ਸਾਡੇ ਸਮਾਜ ਨੂੰ ਸੇਧ ਮਿਲੀ ਹੈ ਕਿ ਜਿਹੜੇ ਵੱਧ ਰਹੇ ਖਰਚਿਆਂ ਨੂੰ ਘਟਾਉਂਦੇ ਹੋਏ ਸਾਰੇ ਹੀ ਪਰਿਵਾਰ ਨੇ ਆਪਣੇ ਸਾਨੂੰ ਸਹਾਇਤਾ ਕੀਤੀ ਹੈ। ਸੋ ਇਸ ਤਰ੍ਹਾਂ ਸ- ਸੇਧ ਮਿਲੀ ਹੈ ਪੂਰੇ ਸਮਾਜ, ਸਾਡੇ ਗੁੱਜਰ ਬਰਾਦਰੀ ਨੂੰ ਵੀ। ਅਸੀਂ ਤਾਂ ਕਹਿੰਦੇ ਹਾਂ ਅੱਗੇ ਵਾਸਤੇ ਵੀ ਸਾਰਾ ਕੁਛ ਇਹ ਇਸੇ ਤਰ੍ਹਾਂ ਹੋਣਾ ਚਾਹੀਦਾ ਕਿ ਜਿੰਨਾ ਕੁ ਵੱਧ ਘੱਟ ਖਰਚਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ, ਔਰ ਸਾਰਿਆਂ ਦਾ।